ਮੈਂ ਅੰਮ੍ਰਿਤਪਾਲ ਦੇ ਮਾਤਾ ਪਿਤਾ ਨੂੰ ਵੀ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਜੋ ਸਾਨੂੰ ਤੱਕੜੀ ਦਾ ਨਿਸ਼ਾਨ ਮਿਲਿਆ, ਉਹ ਅਸੀਂ ਇਲੈਕਸ਼ਨ ਲੜਾਂਗੇ, ਸਾਡੀ ਸਾਰੀ ਮਦਦ ਕਰਨ।
ਸਾਡੇ ਦਿਲ ਦੀ ਖੁਆਇਸ਼ ਹੈ, ਅਸੀਂ ਸਿੱਖ ਹਾਂ, ਸਾਨੂੰ ਮਾਣ ਅਸੀਂ ਸਿੱਖ ਹਾਂ, ਉਹ ਤਾਂ ਕੋਈ ਗੱਲ ਹੀ ਹੈ ਨਹੀਂ ਬ੍ਰਦਰ।
ਜੇ ਪਾਰਟੀ ਸਾਥ ਛੱਡ ਕੇ ਜੋ ਅਸੀਂ ਤਾਂ ਕਿਸੇ ਨੂੰ ਕਹਿਣਾ ਹੀ ਹੈ ਨਾ।
ਮੈਂ ਉਹੀ ਤੁਹਾਨੂੰ ਦੱਸਤਾ, ਜਵਾਬ ਦਿੱਤਾ।
ਕੱਲੇ ਅੰਮ੍ਰਿਤਪਾਲ ਦੇ ਮਾਤਾ ਪਿਤਾ ਆਉਣਗੇ ਜਾਂ ਸਰਬਜੀਤ ਹੋਣਾਂ ਦੇ ਵੀ ਆਉਣ, ਉਹ ਵੀ ਆਉਣ?
ਉਹੀ ਨਾਂ ਭੁੱਲ ਗਏ ਸੀ ਮੈਂ, ਇਹੀ ਇਹਨਾਂ ਨੇ ਕਿਹਾ ਸੀ ਕਿ ਸਰਬਜੀਤ ਸਿੰਘ ਦੇ ਮਾਤਾ ਪਿਤਾ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਪਿਤਾ ਤੇ ਖਾਲਸਾ ਜਿਹੜੇ ਆਪਣੇ ਸਰਬਜੀਤ ਸਿੰਘ ਖਾਲਸਾ ਜੀ,
ਜਾਣੀ ਕਿ ਕੰਪੇਨਿੰਗ ਵਾਸਤੇ,
ਵੀ ਸਾਡੀ ਮਦਦ ਕਰਨ, ਅਸੀਂ ਇਲੈਕਸ਼ਨ ਲੜਾਂਗੇ, ਕਿਉਂਕਿ ਇਸ ਟਾਈਮ ਸਾਡੇ ਕੋਲ ਕੁਛ ਵੀ ਨਹੀਂ ਹੈ।
ਉਹ ਸਾਰੇ ਆ ਕੇ ਇੱਥੇ ਮਦਦ ਕਰਨ ਤਾਂ ਜੋ ਅਸੀਂ ਇਲੈਕਸ਼ਨ ਨੂੰ ਜਿੱਤ ਸਕੀਏ।
ਜਾਣੀ ਕੰਪੇਨਿੰਗ ਵਾਸਤੇ ਸੱਦਾ ਦੇ ਰਹੇ, ਕੰਪੇਨਿੰਗ ਵਾਸਤੇ।
ਹਾਂਜੀ, ਬਿਲਕੁਲ ਜੀ।
ਹਾਂਜੀ, ਅਪੀਲ ਵਾਸਤੇ, ਹਾਂਜੀ।
ਮਾਨ ਨੂੰ ਵੀ ਦਿੰਦੇ ਹੋ?
ਹਾਂਜੀ, ਸਿਮਰਨਜੀਤ ਮਾਨ ਨੂੰ ਵੀ ਦਿੰਦੇ ਹਾਂ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਿਆ ਕਲੇਸ਼ ਦਿਨੋਂ ਦਿਨ ਵੱਧਦਾ ਜਾ ਰਿਹਾ। ਅੱਜ ਸੁਰਜੀਤ ਕੌਰ, ਜਿਹੜੇ ਜਲੰਧਰ ਪੱਛਮੀ ਤੋਂ ਬਾਈ ਇਲੈਕਸ਼ਨ ਵਾਸਤੇ, ਜ਼ਿਮਨੀ ਚੋਣ ਵਾਸਤੇ ਉਮੀਦਵਾਰ ਐਲਾਨੇ ਗਏ ਸੀਗੇ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਿੱਥੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਕਈ ਜਿਹੜੇ ਅਹੁਦੇਦਾਰ ਆ ਉਹਨਾਂ ਦੇ ਉੱਤੇ ਇਲਜ਼ਾਮ ਲਗਾਏ ਭਈ ਅਸੀਂ ਤਾਂ ਕਾਗਜ਼ ਵਾਪਸ ਲੈਣ ਵਾਸਤੇ ਕਿਸੇ ਕਿਸਮ ਦੀ ਕੋਈ ਐਪਲੀਕੇਸ਼ਨ ਹੀ ਨਹੀਂ ਦਿੱਤੀ, ਅਸੀਂ ਤਾਂ ਚਾਹੁੰਦੇ ਹੀ ਨਹੀਂ ਸੀਗੇ ਵੀ ਕਾਗਜ਼ ਵਾਪਸ ਲਏ ਜਾਣ, ਸਾਡੇ ਆਪੇ ਹੀ ਦਸਤਖਤ ਕਰ ਲਏ ਗਏ ਤੇ ਆਪੇ ਰਿਟਰਨਿੰਗ ਅਫਸਰ ਕੋਲ ਪਹੁੰਚ ਗਏ, ਕਹਿੰਦੇ ਜੀ ਅਸੀਂ ਚੋਣ ਨਹੀਂ ਲੜਨੀ। ਤੇ ਅੱਗੋਂ ਰਿਟਰਨਿੰਗ ਅਫਸਰ ਨੇ ਇਹ ਗੱਲ ਕਹਿ ਦਿੱਤੀ ਵੀ ਜੇ ਤੁਸੀਂ ਚੋਣ ਨਹੀਂ ਲੜਨੀ ਸੀਗੀ ਤਾਂ ਇਹਦੇ ਵਾਸਤੇ 24 ਜੂਨ ਤੱਕ ਦਾ ਤੁਹਾਡੇ ਕੋਲ ਟਾਈਮ ਸੀਗਾ ਤੇ ਅੱਜ ਤਰੀਕ ਹੋ ਗਈ ਆ 25, ਇਹ ਕਾਗਜ਼ ਹੁਣ ਵਾਪਸ ਹੋ ਨਹੀਂ ਸਕਦੇ। ਜਦੋਂ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਅੱਜ, ਤਾਂ ਇਹਨਾਂ ਨੇ ਕਿਹਾ ਵੀ ਅਸੀਂ ਮਦਦ ਦੀ ਗੁਹਾਰ ਲਗਾਉਂਦੇ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਕੋਲੋਂ। ਉਹਦਾ ਕਾਰਨ ਇਹ ਆ, ਕਹਿੰਦੇ ਵੀ ਅਸੀਂ ਵੀ ਪੰਥਕ ਪਰਿਵਾਰ ਆ, ਅਸੀਂ ਵੀ ਪੰਜਾਬ ਹਿਤੈਸ਼ੀ ਆ, ਅਸੀਂ ਵੀ ਸਿੱਖ ਪੰਥ ਵਾਸਤੇ ਕੁਝ ਕਰਨਾ ਚਾਹੁੰਦੇ ਆ, ਤਾਂ ਇਸੇ ਤਰੀਕੇ ਅੰਮ੍ਰਿਤਪਾਲ ਸਿੰਘ ਆ। ਬੀਬੀ ਸੁਰਜੀਤ ਕੌਰ ਹੋਣੀ ਕਹਿੰਦੇ ਆ ਵੀ ਭਾਈ ਅੰਮ੍ਰਿਤਪਾਲ ਦਾ ਪਰਿਵਾਰ ਜਿਹੜਾ ਉਹ ਆਵੇ ਸਾਡੇ ਇੱਥੇ ਜਲੰਧਰ ਜ਼ਿਮਨੀ ਚੋਣਾਂ ਦੇ ਵਿੱਚ, ਸਾਡੇ ਲਈ ਜਿਹੜਾ ਵਾ ਉਹ ਪ੍ਰਚਾਰ ਕਰੇ। ਨਾਲ ਹੀ ਉਹਨਾਂ ਨੇ ਹਾਕ ਮਾਰ ਲਈ ਸਰਬਜੀਤ ਸਿੰਘ ਖਾਲਸਾ, ਜਿਹੜੇ ਫਰੀਦਕੋਟ ਤੋਂ ਜਿੱਤੇ ਆ। ਫਿਰ ਇਸੇ ਦੌਰਾਨ ਉਹਨਾਂ ਨੇ ਜ਼ਿਕਰ ਕੀਤਾ ਸਿਮਰਨਜੀਤ ਸਿੰਘ ਮਾਨ ਹੋਣਾਂ ਦਾ, ਕਹਿੰਦੇ ਉਹਨਾਂ ਨੂੰ ਵੀ ਆਉਣਾ ਚਾਹੀਦਾ ਸਾਡਾ ਪ੍ਰਚਾਰ ਕਰਨ ਵਾਸਤੇ। ਸੋ ਅਗਰ ਇਹ ਸਾਰੇ ਜਾਣੇ ਜਲੰਧਰ ਪਹੁੰਚਦੇ ਆ ਤਾਂ ਇਹ ਸਭ ਦੇ ਵਿੱਚ ਅਕਾਲੀ ਦਲ ਕਿੱਥੇ ਸਟੈਂਡ ਕਰਦਾ? ਅਕਾਲੀ ਦਲ ਜਿਹੜਾ ਇਹ ਗੱਲ ਦਾ ਦਾਅਵਾ ਕਰਦਾ, ਸੁਖਬੀਰ ਬਾਦਲ ਇਹ ਦਾਅਵਾ ਕਰਦੇ ਆ ਜਾਂ ਕੋਰ ਕਮੇਟੀ ਇਹ ਦਾਅਵਾ ਕਰਦੀ ਆ ਵੀ ਸੁਖਬੀਰ ਬਾਦਲ ਹੋਣਾਂ ਦੇ ਨਾਲ ਬਹੁਤ ਵੱਡਾ ਜਿਹੜਾ ਇਹਨਾਂ ਦਾ ਪਾਰਟੀ ਦਾ ਵਰਕਰ ਆ, ਪਾਰਟੀ ਦਾ ਕਾਡਰ ਆ, ਉਹ ਇਹਨਾਂ ਦੇ ਨਾਲ ਖੜਾ। ਉਹ ਕਹਿੰਦੇ ਗੱਲ ਹੀ ਕੋਈ ਨਹੀਂ, ਸੁਖਬੀਰ ਬਾਦਲ ਜਿਹੜੇ ਆ ਇਹਨਾਂ ਨੂੰ ਪ੍ਰਧਾਨ ਬਣੇ ਰਹਿਣ ਦਿਓ। ਪਰ ਦੂਸਰੇ ਪਾਸੇ ਸੁਖਬੀਰ ਬਾਦਲ ਇਹ ਕਹਿੰਦੇ ਆ ਬਈ ਇਹ ਜਿਹੜੇ ਬੀਬੀ ਜਗੀਰ ਕੌਰ ਹੈ, ਗੁਰਪ੍ਰਤਾਪ ਵਡਾਲਾ ਨੇ, ਚੰਦੂ ਮਾਜਰਾ ਨੇ ਜਾਂ ਪਰਮਿੰਦਰ ਢੀਂਡਸਾ ਨੇ, ਕਹਿੰਦੇ ਇਹ ਬਾਗੀ ਹੋ ਚੁੱਕੇ ਆ। ਹੁਣ ਅਗਰ ਇਹ ਬੰਦੇ ਬਾਗੀ ਹੋ ਚੁੱਕੇ ਆ ਤਾਂ ਜਦੋਂ ਜਲੰਧਰ ਜਿਮਨੀ ਚੋਣ ਵਾਸਤੇ ਉਮੀਦਵਾਰ ਦੀ ਚੋਣ ਕਰਨੀ ਸੀਗੀ, ਉਮੀਦਵਾਰ ਦੀ ਸਿਲੈਕਸ਼ਨ ਕਰਨੀ ਸੀਗੀ, ਤਾਂ ਇਹ ਤਾਂ ਉਹੀ ਅਹੁਦੇਦਾਰ ਆ ਜਿਹੜੇ ਉਸ ਵਕਤ ਕਮੇਟੀ 'ਚ ਤੁਸੀਂ ਪਾਏ ਸੀਗੇ ਵੀ ਤੁਸੀਂ ਜਲੰਧਰ ਜਿਮਨੀ ਚੋਣ ਵਾਸਤੇ ਉਮੀਦਵਾਰ ਲੱਭੋ। ਤੇ ਉਸੇ ਦੌਰਾਨ ਜਦੋਂ ਘੋਖ ਕੀਤੀ ਗਈ ਤਾਂ ਪਤਾ ਲੱਗਾ ਵੀ ਮਰਹੂਮ ਜਥੇਦਾਰ ਪ੍ਰੀਤਮ ਸਿੰਘ ਦੀ ਜਿਹੜੇ ਪਤਨੀ ਆ ਸੁਰਜੀਤ ਕੌਰ, ਇਹਨਾਂ ਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਆ। ਉਹਦਾ ਕਾਰਨ ਹੈ ਵੀ ਸਾਬਕਾ ਜਥੇਦਾਰ ਜਿਹੜੇ ਆ ਮਰਹੂਮ ਪ੍ਰੀਤਮ ਸਿੰਘ, ਇਹਨਾਂ ਨੇ ਕਈ ਵਾਰੀ ਕੌਂਸਲਰ ਦੀਆਂ ਇਲੈਕਸ਼ਨ ਲੜੀ ਆ ਤੇ ਜਿੱਤੀ ਵੀ ਆ। ਸੋ ਇਹ ਪਰਿਵਾਰ ਦਾ ਹੱਕ ਬਣਦਾ ਤੇ ਇਸ ਕਰਕੇ ਇਹਨਾਂ ਨੂੰ ਟਿਕਟ ਦਿੱਤੀ ਜਾਵੇ। ਜਦੋਂ ਸਭ ਕੁਝ ਤੁਸੀਂ ਜਾਂਚ ਪਰਖ ਕੇ ਕੀਤਾ ਤਾਂ ਫਿਰ ਅਚਾਨਕ ਤੁਸੀਂ ਇਦਾਂ ਕਿਉਂ ਕਰ ਲਿਆ? ਇਹਦਾ ਕਾਰਨ ਇਹ ਹੈ ਕਿ ਸਾਬਕਾ ਐਸਜੀਪੀਸੀ ਮੈਂਬਰ ਕੁਲਵੰਤ ਸਿੰਘ ਮੰਨਣ ਜਿਹੜੇ ਆ, ਇਹਨਾਂ ਦਾ ਨਾਮ ਸਾਹਮਣੇ ਆ ਰਿਹਾ ਕਿ ਕੁਲਵੰਤ ਸਿੰਘ ਮੰਨਣ ਨਹੀਂ ਚਾਹੁੰਦੇ ਵੀ ਜਲੰਧਰ ਦੇ ਵਿੱਚ ਕੋਈ ਹੋਰ ਜਿਹੜਾ ਨੇਤਾ ਉਹ ਵੱਡੇ ਤੌਰ ਦੇ ਉੱਤੇ ਉੱਭਰ ਜਾਏ। ਸਾਫ਼ ਤੌਰ ਦੇ ਉੱਤੇ ਕੁਲਵੰਤ ਸਿੰਘ ਮੰਨਣ ਦਾ ਨਾਮ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਕਿ ਸਾਰਾ ਮਾਹੌਲ ਕੁਲਵੰਤ ਸਿੰਘ ਮੰਨਣ ਜਿਹੜਾ ਇਹ ਖਰਾਬ ਕਰਦੇ ਪਏ ਆ। ਖੈਰ, ਮਾਹੌਲ ਤਾਂ ਇਸ ਵੇਲੇ ਸਮੁੱਚੀ ਅਕਾਲੀ ਦਲ ਦਾ ਖਰਾਬ ਹੈ। ਇਸ ਵੇਲੇ ਅਕਾਲੀ ਦਲ ਦੀ ਸਥਿਤੀ ਜਿਹੜੀ ਆ ਕੋਈ ਬਹੁਤ ਵਧੀਆ ਨਹੀਂ ਹੈਗੀ ਵੀ ਤੁਸੀਂ ਕੈਂਡੀਡੇਟ ਅਨਾਉਂਸ ਵੀ ਕਰ ਦਿੱਤਾ, ਹੁਣ ਤੁਸੀਂ ਮੁੜ ਕੇ ਕਹਿ ਰਹੇ ਹੋ ਵੀ ਕੈਂਡੀਡੇਟ ਨੂੰ ਅਸੀਂ ਜਿਹੜਾ ਵਾ ਆਪਣਾ ਸਿੰਬਲ ਨਹੀਂ ਦੇਣਾ, ਭਾਵ ਕਿ ਆਪਣਾ ਚੋਣ ਨਿਸ਼ਾਨ ਨਹੀਂ ਦੇਣਾ। ਸੋ ਸਥਿਤੀ ਜਿੱਥੇ ਖਰਾਬ ਹੈ, ਉੱਥੇ ਪਾਰਟੀ ਦੇ ਅੰਦਰ ਹੀ ਜਿਹੜੇ ਧੜੇ ਬਣ ਗਏ ਆ, ਇਹਨਾਂ ਦੇ ਉੱਤੇ ਵੀ ਕੰਮ ਕਰਨ ਦੀ ਲੋੜ ਹੈ। ਚੰਗੀ ਤਰ੍ਹਾਂ ਵਿਚਾਰੋ ਵੀ ਪਾਰਟੀ ਦੇ ਵਿੱਚ ਚੱਲ ਕੀ ਰਿਹਾ। ਜਿਸ ਤਰ੍ਹਾਂ ਅੱਜ ਸ਼ਰੇਆਮ ਇਲਜ਼ਾਮ ਲੱਗੇ ਆ, ਐਦਾਂ ਹੌਲੀ ਹੌਲੀ ਹਜੇ ਹੋਰ 4-5 ਜਿਮਨੀ ਚੋਣਾਂ ਪਈਆਂ ਨੇ ਪੰਜਾਬ ਦੇ ਵਿੱਚ। ਜੇ ਇਸੇ ਤਰ੍ਹਾਂ ਹੁੰਦਾ ਰਿਹਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਦੀ ਸਥਿਤੀ ਜਿਹੜੀ ਆ ਉਹ ਕਿਤੇ ਨਾ ਕਿਤੇ ਹੋਰ ਵਿਗੜ ਸਕਦੀ ਆ। ਔਰ ਅੰਦਾਜ਼ਾ ਲਗਾਓ ਵੀ ਅਕਾਲੀ ਦਲ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਜੇ ਅਸੀਂ ਇਸ ਹਲਕੇ ਦੇ ਬਾਬਤ ਗੱਲ ਕਰੀਏ ਤਾਂ ਜਲੰਧਰ ਪੱਛਮੀ ਤੋਂ 2600 ਵੋਟ ਪਈ ਸੀਗੀ, ਤੇ ਜੇ ਭਾਈ ਅੰਮ੍ਰਿਤਪਾਲ ਦੇ ਮਾਤਾ ਪਿਤਾ ਹੋਣੀ ਆ ਜਾਂਦੇ ਆ, ਸਰਬਜੀਤ ਸਿੰਘ ਖਾਲਸਾ ਗੇੜਾ ਮਾਰ ਜਾਂਦੇ ਆ, ਤੇ ਜੇ ਵੋਟ ਸ਼ੇਅਰ ਵੱਧ ਜਾਂਦਾ ਤਾਂ ਫੇਰ ਅਕਾਲੀ ਦਲ ਕਿੱਥੇ ਸਟੈਂਡ ਕਰਦਾ?
Subscribe to One India channel and never miss an update.